ਆਮ ਆਦਮੀ ਪਾਰਟੀ ਜਿੰਦਾਬਾਦ ਭਗਵਾਨ ਤਮਾਨ ਤੇਰੀ ਸੋਚ ਤੇ ਆਮ ਆਦਮੀ ਪਾਰਟੀ ਭਗਵਾਨ ਤਮਾਨ ਤੇਰੀ ਸੋਚ ਤੇ ਆਦਮੀ ਪਾਰਟੀ ਜਿੰਦਾਬਾਦ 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 ਆਮ ਆਦਮੀ ਪਾਰਟੀ ਜਿੰਦਾਬਾਦ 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 ਸਰਦਾਰ ਭਗਵਾਨ ਸਿੰਘ ਮਾਨ ਜਿੰਦਾਬਾਦ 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 ਵੀਡੀਓ ਵੱਲੋਂ ਵੀ ਤੁਹਾਨੂੰ ਵਧਾਈਆਂ ਨੇ ਤੁਹਾਡੀ ਜਿਹੜੀ ਬਾਈ ਇਲੈਕਸ਼ਨ ਸੀ ਤੁਹਾਡੀ ਪਾਰਟੀ ਨੇ ਵਧੀਆ ਮਾਰ ਦੇ ਨਾ ਦਿੱਤੀ ਆ ਖੁਸ਼ੀ ਇਜ਼ਹਾਰ ਕਰਦੇ ਹੋਏ ਕੀ ਕਹੋਗੇ ਤੁਸੀਂ ਨਿੰਦਰ ਸਿੰਘ ਇਹ ਜਿਹੜੀ ਜਿੱਤ ਹੈ ਇਹ ਆਮ ਲੋਕਾਂ ਦੀ ਜਿੱਤ ਹੈ ਇਹ ਜਿਹੜੀ ਆਮ ਆਦਮੀ ਪਾਰਟੀ ਆ ਇਸ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਆਮ ਲੋਕਾਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਆ ਉਹਦੇ ਲਈ ਕੰਮ ਕਰਨਾ ਸ਼ੁਰੂ ਕੀਤਾ ਮੈਂ ਉਸ ਹਰ ਹਲਕੇ ਦੇ ਵਿੱਚ ਵਿਚਰਿਆ ਲਗਭਗ 15 ਦਿਨ ਅਸੀਂ ਗਏ ਆ ਡਾਕਟਰ ਸਾਹਿਬ ਦੀ ਅਗਵਾਈ ਦੇ ਵਿੱਚ ਇੰਟਰ ਆ ਕੇ ਸਾਨੂੰ ਉੱਥੋਂ ਪਿਆਰ ਮਿਲਿਆ ਉਹਨਾਂ ਲੋਕਾਂ ਮੈਂ ਇਹਦੇ ਤੋਂ ਇਹ ਮਹਿਸੂਸ ਹੋਇਆ ਜਿਹੜਾ ਆਪਾਂ ਕਹਿੰਦੇ ਕਿ ਪੰਥਕ ਹਲਕਾ ਆ ਉਸ ਪੰਥਕ ਹਲਕੇ ਦੇ ਵਿੱਚ ਵੀ ਲੋਕਾਂ ਨੇ ਇਹ ਗੱਲ ਕਹੀ ਆ ਕਿ ਵਿਕਾਸ ਦੇ ਮੁੱਦੇ ਜਿਹੜੇ ਆ ਉਹ ਜ਼ਿਆਦਾ ਇੰਪੋਰਟੈਂਟ ਹੈ ਪੰਥ ਤਾਂ ਹੈ ਹੀ ਆ ਧਰਮ ਜਿਹੜਾ ਹੈਗਾ ਉਹਦੀ ਵੀ ਜਿਹੜੀ ਸਾਨੂੰ ਉਹਦੀ ਮਰਿਆਦਾ ਦੇ ਵਿੱਚ ਰਹਿਣਾ ਪੈਂਦਾ ਔਰ ਰਹਿਣਾ ਚਾਹੀਦਾ ਪਰ ਜਿਹੜਾ ਵਿਕਾਸ ਵਿਕਾਸ ਜਿਹੜਾ ਹੈਗਾ ਜੋ ਆਮ ਆਦਮੀ ਪਾਰਟੀ ਨੇ ਕਰਵਾਇਆ ਉਹਦੇ ਤੋਂ ਸਾਰੀ ਦੁਨੀਆ ਖੁਸ਼ ਹੋਈ ਔਰ ਸਾਨੂੰ ਇਹ ਆਸ ਹੈ ਔਰ ਲੋਕਾਂ ਦਾ ਜਿਹੜਾ ਵਿਸ਼ਵਾਸ ਦੇਖਿਆ ਪਾਰਟੀ ਦੇ ਵਿੱਚ ਉਹਦੇ ਤੋਂ ਸਾਨੂੰ ਇਹ ਮਹਿਸੂਸ ਹੋਇਆ ਕਿ ਜਿਹੜਾ ਇਹ ਟ੍ਰੇਲਰ 2027 ਦੇ ਵਿੱਚ ਵੀ ਸਾਨੂੰ ਨਾ ਫਿਲਮ ਬਣ ਕੇ ਦੇਸੂਗਾ ਔਰ ਬਿਲਕੁਲ ਬਹੁਤ ਵੱਡੀ ਜਿਹੜੀ ਹੈਗੀ ਆ ਲੀਡ ਦੇ ਨਾਲ ਅਗਲੀ ਗਵਰਨਮੈਂਟ ਜਿਹੜੀ 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਬਣੂਗੀ ਦੀ ਭਗਵੰਤ ਮਾਨ ਸਾਡੇ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਮਾਨ ਤੁਹਾਡੀ ਸੀਨੀਅਰ ਲੀਡਰਸ਼ਿਪ ਨੇ ਇਹ ਗੱਲ ਕਰ ਲਈ ਹੈ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੇ ਵਾਦਾ ਕੀਤਾ ਵੀ ਉਹਨਾਂ ਨੂੰ ਮੰਤਰੀ ਬਣਾਇਆ ਜਾਊਗਾ ਕੀ ਕਹੋਗੇ ਤੁਸੀਂ ਦੇਖੋ ਗੱਲ ਇਹ ਆ ਜੀ ਕਿ ਇਹ ਸਰਕਾਰ ਦੇ ਲੈਵਲ ਦੇ ਉੱਤੇ ਕੰਮ ਕਰਨ ਵਾਲੇ ਆ ਮੈਂ ਉਹਦੇ ਵਿੱਚ ਇਸ ਲੈਵਲ ਤੇ ਕੋਈ ਕੁਛ ਇਦਾਂ ਦੀ ਗੱਲ ਨਹੀਂ ਕਹਿ ਸਕਦਾ ਕਿ ਕੀ ਹੋਣਾ ਕੀ ਨਹੀਂ ਹੋਣਾ ਜਿਹੜਾ ਭਵਿੱਖ ਹੈ ਉਹਦੇ ਅਸੀਂ ਪਰਤਾਂ ਖੋਲਣ ਦੀ ਗੱਲ ਕਹੀਏ ਉਹ ਮੇਰੇ ਕੋਲ ਉਸ ਲੈਵਲ ਤੇ ਗੱਲ ਨਹੀਂ ਕਰਨ ਦਾ ਅਧਿਕਾਰ ਰੱਖਦਾ ਇਹ ਜਿਹੜੀ ਸਾਡੀ ਹਾਈ ਕਮਾਂਡ ਹੈ ਇਹ ਉਹਨਾਂ ਦਾ ਫੈਸਲਾ ਹੈ ਤੇ ਉਹਨਾਂ ਤੇ ਹੀ ਛੜ ਛੜ ਦੇਣਾ ਚਾਹੀਦਾ ਠੀਕ ਹੈ ਜੀ ਧੰਨਵਾਦ ਜੀ